ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਵਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ।
ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ। ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ। 11ਵੀਂ ਗੱਦੀ ਤੇ ਵਿਰਾਜਮਾਨ ਕਲਯੁਗ ਕੇ ਅਵਤਾਰ। ਪਰਮੇਸ਼ਰ ਜੀ ਦਾ ਹਿਰਦਾ ਸਰੂਪ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਵਤਿਆਂ ਦੀ ਪਤ, ਨਿਧਰਿਆਂ ਦੀ ਧਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ। ਸ੍ਰੀ ਅਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਇਹੋ ਸਾਚਾ ਸੋਹਿਲਾ ਸਾਚੈ ਘਰ ਗਾਵੋ। ਪਰਮਾਤਮਾ ਦੀ ਸਿਫਤ ਸਲਾਹ ਦੀ ਇਹ ਬਾਣੀ ਸਾਧ ਸੰਗਤ ਵਿੱਚ ਬੈਠ ਕੇ ਗਾਉਣਾ ਕਰੀਏ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਪਰਮਾਤਮਾ ਦੇ ਸੋਹਿਲੇ ਗਾਈਏ, ਪਰਮਾਤਮਾ ਦੇ ਗੀਤ ਗਾਈਏ, ਕਿਉਂਕਿ ਇਹ ਬਾਣੀ ਸੱਚੀ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਗਾਵੋ ਤਾਂ ਸੋਹਿਲਾ ਘਰ ਸਾਚੈ, ਜਿਥੈ ਸਦਾ ਸੱਚ ਧਿਆਵੈ। ਉਸ ਸਤ ਸੰਗਤ ਵਿੱਚ ਆਤਮਿਕ ਆਨੰਦ ਦੇਣ ਵਾਲੀ ਬਾਣੀ ਗਾਈਏ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ ਬਾਣੀ ਗਾਈਏ, ਜਿੱਥੇ ਗੁਰਮੁਖ ਜਨ ਗੁਰੂ ਕੇ ਪਿਆਰੇ ਸਦਾ ਥਿਰ ਰਹਿਣ ਵਾਲੇ ਪ੍ਰਭੂ ਨੂੰ ਗਾਉਂਦੇ ਨੇ, ਪ੍ਰਭੂ ਨੂੰ ਚੇਤੇ ਕਰਦੇ ਨੇ। ਸਤ ਸੰਗਤ ਹੈ ਜਿੱਥੇ ਪਰਮਾਤਮਾ ਦੀ ਸਿਫਤ ਹੋਵੇ, ਪਰਮਾਤਮਾ ਦੀ ਵਡਿਆਈ ਹੋਵੇ, ਪਰਮਾਤਮਾ ਦੇ ਗੁਣ ਗਾਏ ਜਾਣ। ਉਹ ਸਤ ਸੰਗਤ ਗਾਇਨ ਕਰਨ ਵਾਲੇ, ਸਰਵਣ ਕਰਨ ਵਾਲੇ ਨੇ ਗੁਰੂ ਕੇ ਗੁਰਮੁਖ ਪਿਆਰੇ ਜਨ। ਕਿ ਸਾਨੂੰ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਇਕੱਤਰ ਹੋ ਕੇ ਪਰਮਾਤਮਾ ਦੇ ਗੀਤ ਗਾਉਣੇ ਚਾਹੀਦੇ ਹਨ। ਸੱਚੋ ਧਿਆਵਹਿ ਜਾ ਤੁਧ ਭਾਵਹਿ, ਗੁਰਮੁਖ ਜਿਨਾ ਬੁਝਾਵਹਿ। ਕਿ ਤੈਨੂੰ ਸਦਾ ਥਿਰ ਨੂੰ ਜਦੋਂ ਵੀ ਜੀਵ ਸਿਮਰਦੇ ਹਨ, ਐ ਪਰਮਾਤਮਾ ਜੀ, ਜਦੋਂ ਵੀ ਤੁਹਾਨੂੰ ਕੋਈ ਯਾਦ ਕਰਦਾ, ਸਿਮਰਦਾ ਹੈ, ਤਾਂ ਉਹ ਤੁਹਾਨੂੰ ਚੰਗੇ ਲੱਗਣ ਲੱਗ ਜਾਂਦੇ ਹਨ। ਜਿਨ੍ਹਾਂ ਨੂੰ ਤੁਸੀਂ ਆਪਣੀ ਬਖਸ਼ਿਸ਼ ਕਰਦੇ ਹੋ, ਸੂਝ ਦੇ ਰਾਹੀਂ, ਗਿਆਨ ਦੇ ਰਾਹੀਂ ਅਪਾਰ ਕਿਰਪਾ ਕਰਦੇ ਹੋ। ਇਹੋ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਸਦਾ ਥਿਰ ਪ੍ਰਭੂ ਸਭ ਜੀਆਂ ਦਾ ਮਾਲਕ ਹੈ। ਜਿਸ ਜਿਸ ਉੱਤੇ ਉਹ ਮਿਹਰ ਕਰਦਾ ਹੈ, ਉਹ ਜੀਵ ਤੈਨੂੰ ਪ੍ਰਾਪਤ ਕਰ ਲੈਂਦੇ ਹਨ। ਜਿਸ ਜਿਸ ਤੇ ਤੁਹਾਡੀ ਮਿਹਰ ਹੁੰਦੀ ਹੈ, ਉਹ ਉਹ ਪ੍ਰਾਣੀ ਤੁਹਾਡੀ ਮਿਹਰ ਨੂੰ ਮਾਣ ਲੈਂਦੇ ਨੇ, ਤੁਹਾਡੀਆਂ ਕਰਮ ਨਿਵਾਜੀਆਂ ਨੂੰ ਮਾਣ ਲੈਂਦੇ ਹਨ। ਕਹੈ ਨਾਨਕ ਸੱਚ ਸੁਹੇਲਾ ਸੱਚੈ ਘਰ ਗਾਵਹਿ, ਕਿ ਉਹ ਸਤ ਸੰਗਤ ਵਿੱਚ ਬੈਠ ਕੇ ਪਰਮਾਤਮਾ ਦੀ ਬਾਣੀ ਗਾਉਂਦੇ ਨੇ, ਤਾਂ ਕਰਕੇ ਤੁਹਾਡੀ ਕਰਮ ਨਿਵਾਜੀ ਤੁਹਾਡੀ ਨਦਰ ਨੂੰ ਮਾਣਦੇ ਨੇ। ਸਤ ਸੰਗਤ ਦੇ ਵਿੱਚ ਸਤਿਗੁਰਾਂ ਨੇ ਬੜਾ ਹੀ ਸੁਭਾਵ ਰੱਖਿਆ ਹੈ, ਬੜਾ ਹੀ ਆਨੰਦ ਰੱਖਿਆ ਹੈ। ਜਿਹੜਾ ਜਨ, ਜਿਹੜਾ ਪਿਆਰਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ, ਖਲੋ ਕੇ ਸਤਿਗੁਰਾਂ ਦੀ ਬਾਣੀ ਅਰਾਧਦਾ, ਧਿਆਉਂਦਾ, ਸਤਿਗੁਰੂ ਉਹਦੇ ਵਾਰੇ ਨਿਆਰੇ ਕਰਦੇ ਨੇ। ਜਿਹੜਾ ਵੀ ਧਰਮ, ਜਿਹੜਾ ਵੀ ਆਪਾਂ ਗ੍ਰੰਥ ਪੜ੍ਹ ਲਈਏ, ਜਿਹੜੇ ਮਰਜ਼ੀ ਧਰਮ ਦੇ ਮੁਤਾਬਕ ਚੱਲ ਲਈਏ, ਤਾਂ ਇਸ ਗੱਲ ਦਾ ਹਰ ਕੋਈ ਦਾਅਵਾ ਕਰਦਾ ਹੈ ਕਿ ਸਤ ਸੰਗਤ ਵਿੱਚ ਬੈਠ ਕੇ ਰੱਬ ਦੀ ਪ੍ਰਾਪਤੀ ਹੁੰਦੀ ਹੈ ਅਤੇ ਇਹਦੇ ਵਿੱਚ ਕੋਈ ਝੂਠ ਨਹੀਂ ਹੈ, ਕਿਉਂਕਿ ਸਾਰੇ ਧਰਮ ਇਹਨੂੰ ਰੱਬ ਦੇ ਰਸਤੇ ਤੇ ਲਾਉਂਦੇ ਨੇ, ਰੱਬ ਦੇ ਨਾਲ ਜੋੜਦੇ ਨੇ। ਹੁਣ ਰੱਬ ਮਿਲਦਾ ਸਤ ਸੰਗਤ ਦੇ ਵਿੱਚ, ਰੱਬ ਦਾ ਰਸਤਾ ਮਿਲਦਾ ਸਤ ਸੰਗਤ ਦੇ ਵਿੱਚ। ਸਤ ਸੰਗਤ ਕਰਾਂਗੇ, ਗੁਰੂ ਦੇ ਨਾਲ ਪਿਆਰ ਮੁਹੱਬਤ ਬਣੇਗੀ। ਰੋਜ਼ਮਰਰਾ ਗੁਰੂ ਦੇ ਕੋਲ ਆਵਾਂਗੇ, ਨਿਤਨੇਮ ਦੇ ਨਾਲ ਆਵਾਂਗੇ, ਤਾਂ ਗੁਰੂ ਸਾਡੇ ਤੇ ਬੜੀਆਂ ਅਜਾਮਤਾਂ ਵਰਤਾਉਂਦਾ ਹੈ। ਗੁਰੂ ਦੇ ਨਾਲ ਇੱਕ ਪਿਆਰ ਮੁਹੱਬਤ ਬਣਦੀ ਹੈ ਅਤੇ ਉਹ ਮੁਹੱਬਤ ਗੁਰੂ ਦੇ ਦਰ ਤੇ ਪ੍ਰਵਾਨ ਹੁੰਦੀ ਹੈ, ਜਿਹੜੀ ਅਸੀਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਲੈ ਕੇ ਆ ਰਹੇ ਹਾਂ। ਦਿਲੋਂ ਮੁਹੱਬਤ ਜਿਨ ਸੇਈ ਸੱਚੇ। ਦਿਲ ਤੋਂ ਕੀਤੀ ਹੋਈ ਮੁਹੱਬਤ ਸਤਿਗੁਰੂ ਪ੍ਰਵਾਨ ਕਰਦੇ ਨੇ। ਇਹਦੇ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ।
ਕਿ ਐ ਗੁਰੂ ਕੇ ਪਿਆਰਿਆ, ਪਰਮਾਤਮਾ ਦੀ ਸਿਫਤ ਗਾਈ ਜਾ, ਪਰਮਾਤਮਾ ਦੇ ਗੁਣ ਗਾਈ ਜਾ। ਪਰਮਾਤਮਾ ਦੇ ਗੁਣ ਗਾਵੇਂਗਾ, ਪਰਮਾਤਮਾ ਦੀ ਸਿਫਤ ਕਰੇਂਗਾ, ਪਰਮਾਤਮਾ ਨੇ ਬੜੀਆਂ ਅਜਾਮਤਾਂ ਵਰਤਾਉਣੀਆਂ ਨੇ, ਬੜੀ ਤੇਰੇ ਤੇ ਕਿਰਪਾ ਕਰਨੀ ਹੈ। ਇਹ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਪਰਮਾਤਮਾ ਦੀ ਕਿਰਪਾ, ਪਰਮਾਤਮਾ ਦੀ ਰਹਿਮਤ ਜਿਹੜੀ ਹੈ, ਉਹ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਮਿਲਦੀ ਹੈ। ਸਤਿਗੁਰੂ ਕਿਰਪਾ ਕਰਦੇ ਨੇ ਕਿ ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਤਾਂ ਜਦੋਂ ਇਹ ਬੰਦ ਪਾਉਂਦਾ ਹੈ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ ਹੈ, ਗੁਰੂ ਦੀ ਬਾਣੀ ਦੇ ਨਾਲ, ਗੁਰੂ ਦੇ ਨਾਲ ਆਪਣਾ ਮਨ ਜੋੜਦਾ, ਇੱਕ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਸਾਰੇ ਦੁੱਖ ਦਰਦ ਭੰਨੇ ਜਾਂਦੇ ਨੇ। ਇੱਕ ਗੁਰੂ ਬੰਨ ਦਿੰਦੇ ਨੇ, ਬੰਨ ਲਾ ਦਿੰਦੇ ਨੇ ਦੁੱਖਾਂ ਨੂੰ, ਤਕਲੀਫਾਂ ਨੂੰ, ਔਂਕੜਾਂ ਨੂੰ। ਇਥੋਂ ਤੱਕ ਕਿ 84 ਦੇ ਗੇੜ ਤੱਕ ਬੰਨ ਲੱਗ ਜਾਂਦਾ ਜਦੋਂ ਅਸੀਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦੇ ਹਾਂ, ਕਿਉਂਕਿ ਸਤਿਗੁਰਾਂ ਦੇ ਕੋਲ ਤਰਲਾ ਕਰਨਾ ਪੈਂਦਾ ਹੈ, ਹਮਰੀ ਗਣਤ ਨ ਗਣੀਆ ਕਾਈ, ਕਿ ਸਤਿਗੁਰੂ ਜੀ ਸਾਡੇ ਮਾੜੇ ਸੁਭਾਅ ਦਾ, ਸਾਡੇ ਮਾੜੇ ਕਰਮਾਂ ਦੀ ਗਿਣਤੀ ਨਾ ਕਰੋ, ਅਸੀਂ ਬੇਸਮਝ ਹਾਂ। ਤੁਸੀਂ ਸਮਝ ਦਿਓਗੇ ਤਾਂ ਕਰਮ ਸੁਧਰ ਸਕਦੇ ਨੇ, ਸੋਚ ਵਿਚਾਰ ਚੰਗੀ ਬਣ ਸਕਦੀ ਹੈ। ਪਰ ਸਤਿਗੁਰੂ ਜੀ, ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਨ, ਹਾਥ ਦੇ ਰਾਖੈ ਕਰ ਆਪਣੇ, ਸਦਾ ਸਦਾ ਰੰਗ ਮਾਣ। ਜਿਨ੍ਹਾਂ ਤੇ ਸਿਰ ਤੇ ਤੁਸੀਂ ਹੱਥ ਰੱਖੇ ਹੈ, ਉਹ ਸਦਾ ਸਦਾ ਰੰਗ ਮਾਣਦੇ ਨੇ, ਸਦਾ ਹੀ ਖੁਸ਼ੀਆਂ ਦੇ ਵਿੱਚ ਨੇ, ਸਦਾ ਹੀ ਆਨੰਦ ਦੇ ਵਿੱਚ ਨੇ। ਇਹਦੇ ਕਰਕੇ ਐ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਰਹਿਮਤ ਕਰੋ, ਕਿਰਪਾ ਕਰੋ, ਜਿਹੜਾ ਵੀ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ ਉਹਨੂੰ ਰੰਗਤ ਦੇ ਵਿੱਚ ਰੰਗ ਦਿਓ। ਸੰਗਤ ਦੀ ਰੰਗਤ ਲੱਗੇ, ਤੁਹਾਡੀ ਬਾਣੀ ਦੀ ਰੰਗਤ ਲੱਗੇ, ਪੂਰੇ ਜਗਤ ਦੇ ਵਿੱਚ ਜਿੱਥੇ ਵੀ ਜਾਵੇ ਬਸ ਇੱਕ ਰੱਬ ਦੀ ਮੁਹੱਬਤ ਦੀ ਰੰਗ ਲੱਗੇ। ਇਹ ਧਰਮ ਕਰਕੇ, ਇਨਸਾਨਾਂ ਕਰਕੇ, ਰੱਬ ਕਰਕੇ ਕਿਸੇ ਪ੍ਰਕਾਰ ਦੀ ਕੋਈ ਵੰਡੀ ਨਾ ਪਾਵੇ। ਰੱਬ ਇੱਕੋ ਹੀ ਹੈ ਅਤੇ ਜਦੋਂ ਰੱਬ ਦੇ ਨਾਲ ਮੁਹੱਬਤ ਬਣਦੀ ਹੈ, ਫਿਰ ਸਾਰਿਆਂ ਦੇ ਨਾਲ ਪਿਆਰ ਬਣਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹਦੇ ਕਰਕੇ ਜਦੋਂ ਰੱਬ ਦੇ ਨਾਲ ਪਿਆਰ ਬਣਦਾ, ਉਦੋਂ ਰੱਬ ਦੀ ਅਜਾਮਤ ਵਰਤਦੀ ਹੈ, ਰੱਬ ਦੀ ਕਿਰਪਾ ਵਰਤਦੀ ਹੈ ਅਤੇ ਰੱਬ ਦੀ ਕਿਰਪਾ ਬਿਰਲੇ ਜਨ ਪ੍ਰਾਪਤ ਕਰਨੇ ਨੇ, ਜਿਨ੍ਹਾਂ ਤੇ ਸਤਿਗੁਰਾਂ ਦੀ ਅਪਾਰ ਕਿਰਪਾ ਹੁੰਦੀ ਹੈ ਜੀ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਇਆ।